ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਮੈਨੂੰ ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਕਮੈਂਟਸ, ਈਵਨ ਕਿ ਮੇਲ ਵੀ ਆਏ ਹਨ ਤੇ ਉਹ ਮੈਂ ਪੜ੍ਹੇ ਹਨ ਤੇ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੈ। ਕਿਉਂ ਦੁਖੀ ਹੈ? ਕਿਉਂਕਿ ਮੈਂ ਇਹ ਜਦੋਂ ਪੜ੍ਹਦੀ ਹਾਂ ਨਾ ਤੁਹਾਡੀਆਂ ਪਰੇਸ਼ਾਨੀਆਂ ਔਰ ਦੁੱਖ, ਮੈਨੂੰ ਲੱਗਦਾ ਹੈ ਕਿ ਬਸ ਮੈਂ ਕਿਸੇ ਤਰ੍ਹਾਂ ਵੀ ਕੁਝ ਵੀ ਕਰਕੇ ਤੇ ਮੈਂ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਾਂ। ਦੇਖੋ, ਤੁਸੀਂ ਜੇਕਰ ਮੈਨੂੰ ਵਿਸ਼ਵਾਸ ਹੈ ਤਾਂ ਜੋ ਮੈਂ ਕਹਿ ਰਹੀ ਹਾਂ ਸੱਚ ਕਹਿ ਰਹੀ ਹਾਂ। ਰੀਅਲੀ ਮੈਨੂੰ ਦੁੱਖ ਹੁੰਦਾ ਹੈ ਤੁਹਾਡੀਆਂ ਪਰੇਸ਼ਾਨੀਆਂ ਸੁਣ ਕੇ, ਤੁਹਾਡੇ ਦੁੱਖ ਸੁਣ ਕੇ। ਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਿੰਨੇ ਵੀ ਉਪਾਅ ਦੱਸਦੀ ਹਾਂ, ਦੇਖੋ, ਜਿੰਨੀ ਵੀ ਮੈਂ ਸਟੱਡੀ ਕੀਤੀ ਹੈ ਨਾ ਤੇ ਜਿੰਨੀ ਮੈਨੂੰ ਨੌਲੇਜ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਿਉਂ? ਕਿਉਂਕਿ ਮੇਰਾ ਇਹ ਮਕਸਦ ਹੈ ਕਿ ਤੁਹਾਡੀਆਂ ਵੀ ਪਰੇਸ਼ਾਨੀਆਂ ਦੂਰ ਹੋ ਜਾਣ ਇਹ ਉਪਾਅ ਕਰਕੇ, ਕਿਉਂਕਿ ਮੇਰੀਆਂ ਵੀ ਹੋਈਆਂ ਹੈ ਪਰੇਸ਼ਾਨੀਆਂ ਦੂਰ ਇਹ ਉਪਾਅ ਕਰਕੇ। ਕਈ ਸਾਰੇ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਹੋਈਆਂ ਤੇ ਮੈਂ ਕਹਿੰਦੀ ਹਾਂ ਕਿ ਸਾਰੇ ਮੇਰੀ YouTube family, ਇਸ ਤੋਂ ਇਲਾਵਾ ਜਿਹੜੇ ਮੇਰੇ ਲੋਕੀ ਇਹ ਵੀਡੀਓ ਦੇਖ ਰਹੇ ਹਨ, ਸਾਰੇ ਆਪਣੇ ਘਰ 'ਚ ਸੁਖੀ ਵਸਣ, ਸਭ ਦੀਆਂ ਪਰੇਸ਼ਾਨੀਆਂ ਦੂਰ ਹੋਣ। ਇਸ ਕਰਕੇ ਇਹ ਮੈਂ ਉਪਾਅ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੋਰ ਉਸ ਤੋਂ ਇਲਾਵਾ ਕੋਈ ਵੀ ਲਾਲਚ ਨਹੀਂ ਹੈ, ਕੋਈ ਫੀਸ ਨਹੀਂ ਹੈ, ਕੁਝ ਨਹੀਂ ਹੈ। ਕੋਈ ਵੀ ਜੇ ਮੈਨੂੰ ਮੇਲ ਕਰਦੇ ਹਨ, ਕਮੈਂਟਸ ਕਰਦੇ ਹਨ, ਉਹਨਾਂ ਨੂੰ ਵੀ ਮੈਂ ਸਿਰਫ ਔਰ ਸਿਰਫ ਉਪਾਅ ਦੱਸਦੀ ਹਾਂ, ਕੋਈ ਫੀਸ ਨਹੀਂ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਮੰਨਣਾ ਹੈ ਤਾਂ ਮੰਨੋ। ਦੇਖੋ, ਮੇਰਾ ਤਾਂ ਇਹੀ ਮਕਸਦ ਹੈ ਜੋ ਮੈਂ ਇਹ ਚੈਨਲ ਬਣਾਇਆ ਹੈ। ਤੇ ਦੇਖੋ, ਮੈਂ ਗੱਲ ਕਰ ਰਹੀ ਸੀ ਕਿ ਮੈਨੂੰ ਦੁੱਖ ਹੁੰਦਾ ਹੈ ਕਿ ਕਈ ਲੋਕ ਇੰਨੀ ਜ਼ਿਆਦਾ ਕੁਆਲੀਫਿਕੇਸ਼ਨ, ਸੁਣ ਕੇ ਬੜੀ ਹੈਰਾਨੀ ਹੁੰਦੀ ਹੈ, ਇੰਨੀਆਂ ਇੰਨੀਆਂ ਡਿਗਰੀਆਂ ਲੈ ਕੇ ਬੈਠੇ ਹੈ, ਪਰ ਉਹ ਕਿੱਥੇ ਕੰਮ ਕਰ ਰਹੇ ਹਨ? ਸੜਕ ਤੇ, ਹੈ ਨਾ, ਵੇਚ ਰਹੇ ਹਨ, ਬੈਗ ਲੈ ਲੈ ਕੇ ਸਮਾਨ ਵੇਚ ਰਹੇ ਹਨ। ਤੇ ਜਿਹੜੇ ਲੋਕ ਉਸ ਦੇ ਕਾਬਿਲ ਨਹੀਂ ਹਨ, ਉਸ ਜੌਬ ਦੇ ਕਾਬਿਲ ਨਹੀਂ ਹਨ, ਇੱਥੇ ਸਰਕਾਰੀ ਨੌਕਰੀਆਂ ਲੈ ਕੇ ਬੈਠੇ ਹਨ। ਆਪਾਂ ਵੀ ਕਈ ਵਾਰੀ ਸਾਨੂੰ ਜਦੋਂ ਕੋਈ ਕੰਮ ਪੈਂਦਾ ਸਰਕਾਰੀ, ਜਾਂਦੇ ਹਾਂ ਆਫਿਸ ਵਿੱਚ, ਬੜਾ ਗੁੱਸਾ ਆਉਂਦਾ ਹੈ ਮੈਨੂੰ। ਉਹ ਕਾਬਿਲ ਨਹੀਂ ਹੈ ਤੇ ਇੰਨੀਆਂ ਇੰਨੀਆਂ ਨੌਕਰੀਆਂ ਲੱਗ ਗਈਆਂ ਹਨ ਪੈਸਾ ਖਿਲਾ ਕੇ, ਤੇ ਇੰਨੇ ਵਾਲਾ ਜ਼ਿਆਦਾ ਪੈਸਾ ਹਰ ਮਹੀਨੇ ਖਾ ਰਹੇ ਹਨ, ਲੈ ਰਹੇ ਹਨ, ਪਰ ਉਹ ਉਸ ਦੇ ਕਾਬਿਲ ਨਹੀਂ ਹਨ, ਹੈ ਨਾ? ਮੈਂ ਤੁਹਾਨੂੰ ਇਸ ਕਰਕੇ ਅੱਜ ਦੀ ਵੀਡੀਓ ਵਿੱਚ ਇੱਕ ਇੰਨਾ ਪਿਆਰਾ, ਇੰਨਾ ਵਧੀਆ ਉਪਾਅ ਤੁਹਾਨੂੰ ਦੱਸਾਂਗੀ, ਜਿਸ ਨੂੰ ਤੁਸੀਂ ਵਿਸ਼ਵਾਸ ਕਰਕੇ ਕਰੋਗੇ ਨਾ, ਜਿਨ੍ਹਾਂ ਨੂੰ ਨੌਕਰੀ ਚਾਹੀਦੀ ਹੈ, ਨੌਕਰੀ ਮਿਲੇਗੀ, ਵਪਾਰ ਬੰਦ ਹੋ ਗਿਆ ਹੈ, ਵਪਾਰ ਚੱਲਣ ਲੱਗ ਜਾਏਗਾ, ਘਰ ਵਿੱਚ ਪੈਸਾ ਆਣਾ ਬੰਦ ਹੋ ਗਿਆ ਹੈ, ਪੈਸਾ ਆਣਾ ਸ਼ੁਰੂ ਹੋ ਜਾਏਗਾ। ਇਹ ਤੁਸੀਂ ਗਾਰੰਟੀ ਨਾਲ ਲਿਖਵਾ ਲਓ, ਪਰ ਕਰਨਾ ਤੁਸੀਂ ਵਿਸ਼ਵਾਸ ਨਾਲ ਹੈ, ਠੀਕ ਹੈ? ਕਿਉਂਕਿ ਦੇਖੋ, ਇਹ ਜਿਹੜਾ ਉਪਾਅ ਹੈ ਨਾ, ਮੈਂ ਜੋ ਦੱਸਣ ਵਾਲੀ ਹਾਂ, ਉਸ ਦੇ ਨਾਲ ਸਾਡਾ ਜਿਹੜਾ ਰਾਹੂ ਹੈ ਉਹ ਪ੍ਰਸੰਨ ਹੋਏਗਾ।
ਤੇ ਜਦੋਂ ਰਾਹੂ ਖੁਸ਼ ਹੋ ਜਾਏ ਨਾ, ਤੁਹਾਨੂੰ ਸਭ ਨੂੰ ਪਤਾ ਹੈ ਕਿ ਉਹ ਰੰਕ ਤੋਂ ਰਾਜਾ ਬਣਾ ਦਿੰਦਾ ਹੈ, ਫਰਸ਼ ਤੋਂ ਅਰਸ਼ ਤੱਕ ਲੈ ਕੇ ਚਲਾ ਜਾਂਦਾ ਹੈ। ਕੁਝ ਵੀ ਨਹੀਂ ਕਰਨਾ ਹੈ, ਸਿੰਪਲ ਜਿਹਾ ਉਪਾਅ ਹੈ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਪ੍ਰਾਪਤ ਕਰੋ। ਤੁਹਾਡੇ ਲਾਈਕਸ ਔਰ ਕਮੈਂਟਸ ਸਾਡੇ ਵਾਸਤੇ ਬਹੁਤ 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 ਜ਼ਿਆਦਾ ਮਾਇਨੇ ਰੱਖਦੇ ਹਨ, ਸਾਨੂੰ ਮੋਟੀਵੇਟ ਕਰਦੇ ਹਨ, ਤਾਂ ਤੁਹਾਡੇ ਵਾਸਤੇ ਅਸੀਂ ਹੋਰ ਵਧੀਆ ਵਧੀਆ ਉਪਾਅ ਲੈ ਕੇ ਆਉਂਦੇ ਹਾਂ ਤੁਹਾਡੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਇਹ ਜਿਹੜਾ ਉਪਾਅ ਹੈ, ਤੁਸੀਂ ਬੁੱਧਵਾਰ ਨੂੰ ਕਰਨਾ ਹੈ, ਠੀਕ ਹੈ? ਬੁੱਧਵਾਰ ਨੂੰ ਕਰੋਗੇ ਤਾਂ ਬਹੁਤ ਅੱਛੀ ਗੱਲ ਹੈ। ਇਸ ਤੋਂ ਇਲਾਵਾ ਤੁਸੀਂ ਸ਼ਨੀਵਾਰ ਜਾਂ ਐਤਵਾਰ ਨੂੰ ਵੀ ਇਹ ਉਪਾਅ ਕਰ ਸਕਦੇ ਹੋ। 3 ਦਿਨ ਹੈ ਇਸ ਉਪਾਅ ਨੂੰ ਜਿਸ ਦਾ ਵਧੀਆ ਰਿਜ਼ਲਟ ਮਿਲੇਗਾ, ਪਰ ਬੁੱਧਵਾਰ ਨੂੰ ਬਹੁਤ ਬਹੁਤ ਮੇਨ ਇਹ ਦਿਨ ਹੈ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਰਨਾ ਕੀ ਹੈ। ਇੱਕ ਤੁਹਾਨੂੰ ਮਾਚਿਸ ਦੀ ਡੱਬੀ ਲੈਣੀ ਹੈ। ਮਾਚਿਸ ਦੀ ਡੱਬੀ ਦੇ ਅੰਦਰ ਜਿਹੜਾ ਅੱਗੇ ਤੀਲੀ ਦੇ ਅੱਗੇ ਜਿਹੜਾ ਬਾਰੂਦ ਹੈ ਨਾ, ਉਹ ਬਾਰੂਦ ਹੀ ਹੈ ਇੱਕ ਕਿਸਮ ਦਾ, ਉਹ ਲੱਗਿਆ ਹੋਇਆ ਤੇ ਉਹ ਹੈ ਰਾਹੂ, ਠੀਕ ਹੈ। ਆਪਾਂ ਰਾਹੂ ਨੂੰ ਖੁਸ਼ ਕਰਨਾ ਹੈ। ਕਿਸ ਤਰ੍ਹਾਂ ਖੁਸ਼ ਕਰਨਾ ਹੈ? ਆਪਾਂ ਇੱਕ ਲੈਣੀ ਹੈ ਚੰਦਨ ਦੀ ਲੱਕੜੀ। ਚੰਦਨ ਦੀ ਲੱਕੜੀ ਜਿਹੜੀ ਸ਼ੁੱਧ ਹੋਏਗੀ ਨਾ, ਉਹ ਲੈਣ ਦੀ ਕੋਸ਼ਿਸ਼ ਕਰੋ ਤਾਂ ਬੈਸਟ ਹੈ, ਕਿਉਂਕਿ ਉਪਾਅ ਦੇ ਵਿੱਚ ਥੋੜੀ ਜਿਹੀ ਆਪਾਂ ਮਿਹਨਤ ਕਰਾਂਗੇ ਨਾ, ਤਾਂ ਉਸ ਦਾ ਰਿਜ਼ਲਟ ਬੜੀ ਜਲਦੀ ਮਿਲਦਾ ਹੈ। ਇਸ ਗੱਲ ਤੇ ਮੇਰੀ ਵਿਸ਼ਵਾਸ ਕਰਨਾ, ਠੀਕ ਹੈ। ਚੰਦਨ ਦੀ ਲੱਕੜੀ ਲੈ ਕੇ ਉਸ ਦੇ ਅੰਦਰ ਮਾਚਿਸ ਦੀ ਡੱਬੀ ਨੂੰ ਖੋਲੋ, ਠੀਕ ਹੈ। ਭਰੀ ਰਹਿਣ ਦਿਓ, ਬਾਕੀ ਤੀਲੀਆਂ ਕੱਢਣ ਦੀ ਜ਼ਰੂਰਤ ਨਹੀਂ ਹੈ, ਉਸ ਨੂੰ ਭਰੀ ਰਹਿਣ ਦਿਓ। ਉਸ ਦੇ ਅੰਦਰ ਥੋੜੀਆਂ ਜਿਹੀਆਂ ਤੀਲੀਆਂ ਕੱਢ ਕੇ, ਤਾਂ ਕਿ ਉਹ ਜਿਹੜੀ ਲੱਕੜੀ ਹੈ ਚੰਦਨ ਦੀ, ਉਹਦੇ ਵਿੱਚ ਆ ਸਕੇ ਤੇ ਮਾਚਿਸ ਦੀ ਤੀਲੀ ਬੰਦ ਹੋ ਸਕੇ। ਉਸ ਦੇ ਅੰਦਰ ਚੰਦਨ ਦੀ ਲੱਕੜੀ ਪਾ ਦਿਓ, ਬੰਦ ਕਰ ਦਿਓ ਤੇ ਨੀਲਾ ਧਾਗਾ, ਨੀਲਾ ਧਾਗਾ ਰਾਹੂ ਨੂੰ ਪ੍ਰੈਜ਼ੈਂਟ ਕਰਦਾ ਹੈ। ਨੀਲੇ ਧਾਗੇ ਨਾਲ ਉੱਪਰੋਂ ਦੀ ਮਾਚਿਸ ਦੀ ਡੱਬੀ ਨੂੰ ਲਪੇਟ ਦਿਓ ਤੇ ਇਸ ਡੱਬੀ ਨੂੰ ਤੁਸੀਂ ਜਾ ਕੇ ਕਿਸੇ ਵੀ ਧਾਰਮਿਕ ਸਥਾਨ ਤੇ, ਠੀਕ ਹੈ, ਜਿਹੜੇ ਦੂਜੇ ਧਰਮ ਦੇ ਮੇਰੇ ਲੋਕ ਵੀਡੀਓ ਦੇਖ ਰਹੇ ਹਨ, ਉਹ ਸ਼ਿਵਾਲੇ, ਸ਼ਿਵਾਲੇ ਮਤਲਬ ਸ਼ਿਵ ਮੰਦਿਰ ਵਿੱਚ ਜਾ ਕੇ ਚੁੱਪਚਾਪ ਜਾ ਕੇ ਇਹ ਮਾਚਿਸ ਦੀ ਡੱਬੀ ਕਿਧਰੇ ਰੱਖ ਕੇ ਆ ਜਾਣਾ, ਠੀਕ ਹੈ। ਜੋ ਸ਼ਿਵ ਮੰਦਿਰ ਜਾ ਸਕਦੇ ਹਨ, ਉਹਨਾਂ ਵਾਸਤੇ ਬਹੁਤ ਬੈਸਟ ਹੈ। ਬੁੱਧਵਾਰ ਨੂੰ, ਸ਼ਨੀਵਾਰ ਨੂੰ, ਐਤਵਾਰ ਨੂੰ ਮਾਚਿਸ ਦੀ ਡੱਬੀ ਵਿੱਚ ਚੰਦਨ ਦੀ ਲੱਕੜੀ ਪਾ ਕੇ ਉੱਤੋਂ ਦੀ ਨੀਲਾ ਧਾਗਾ ਲਪੇਟ ਕੇ ਚੁੱਪਚਾਪ ਮਾਚਿਸ ਦੀ ਡੱਬੀ ਰੱਖ ਆਓ। ਜੋ ਮੰਦਿਰ ਨਹੀਂ ਜਾ ਰਹੇ, ਉਹ ਜਾਂ ਤਾਂ ਕਿਸੇ ਵੀ ਪੇੜ ਦੇ ਨੀਚੇ, ਪਿੱਪਲ ਦਾ ਪੇੜ ਹੋਵੇ, ਠੀਕ ਹੈ। ਕਈ ਮੈਨੂੰ ਬਾਹਰ ਦੇ ਜਿਹੜੇ ਯੂਕੇ ਦੇ ਹਨ, ਮੇਰੇ ਸਬਸਕ੍ਰਾਈਬਰਸ, ਮੇਰੀ ਫੈਮਿਲੀ ਦੇ ਮੈਂਬਰਸ ਮੈਨੂੰ ਕਮੈਂਟ ਕਰਦੇ ਹਨ ਕਿ ਯੂਕੇ ਵਿੱਚ ਪਿੱਪਲ ਨਹੀਂ ਹੈ, ਤਾਂ ਸੌਰੀ ਜੀ, ਉਸ ਦੇ ਵਾਸਤੇ ਦੇਖੋ ਕਈ ਉਪਾਅ ਹੁੰਦੇ ਹਨ ਜਿਹਦੇ ਵਿੱਚ ਸਾਨੂੰ ਸਪੈਸੀਫਿਕਲੀ ਉਹੀ ਪੇੜ ਚਾਹੀਦਾ ਹੁੰਦਾ ਹੈ, ਤਾਂ ਉਹਨਾਂ ਵਾਸਤੇ ਮੈਂ ਸੌਰੀ ਫੀਲ ਕਰਦੀ ਹਾਂ, ਪਰ ਮੈਂ ਉਹਨਾਂ ਵਾਸਤੇ ਵੀ ਹੋਰ ਕਈ ਉਪਾਅ ਲੈ ਕੇ ਆਂਦੀ ਹਾਂ। ਜਾਂ ਤਾਂ ਪਿੱਪਲ ਦੇ ਪੇੜ ਤੇ ਇਹ ਮਾਚਿਸ ਦੀ ਡੱਬੀ ਰੱਖ ਕੇ ਆ ਜਾਓ, ਜਾਂ ਫਿਰ ਜਿਹੜੇ ਵੀ ਧਾਰਮਿਕ ਸਥਾਨ ਤੇ ਜਾਂਦੇ ਹੋ, ਚੁੱਪਚਾਪ ਤੁਸੀਂ ਉੱਥੇ ਇਹ ਮਾਚਿਸ ਦੀ ਡੱਬੀ ਛੱਡ ਕੇ ਆ ਜਾਓ। ਦੇਖਣਾ ਪੈਸਿਆਂ ਨਾਲ ਤੁਹਾਡਾ ਘਰ ਭਰ ਜਾਏਗਾ। ਇਹ ਰਾਹੂ ਤੁਹਾਨੂੰ ਦੱਸਿਆ ਹੀ ਹੈ, ਰਾਹੂ ਤੁਹਾਡੇ ਖੁਸ਼ ਹੋ ਜਾਵੇ ਤਾਂ ਕੀ ਨਹੀਂ ਹੋ ਸਕਦਾ। ਆਪਾਂ ਕਹਿੰਦੇ ਆ ਨਾ, ਇਹਦੇ ਦਿਨ ਬੜੀ ਜਲਦੀ ਬਦਲ ਗਏ, ਉਹ ਕੁਝ ਕਰਦਾ ਵੀ ਨਹੀਂ ਹੈ, ਫਿਰ ਵੀ ਇਹਦੇ ਕੋਲ ਪੈਸਾ ਹੀ ਪੈਸਾ ਆ ਰਿਹਾ ਹੈ। ਕਿਉਂ? ਕਿਉਂਕਿ ਉਹਨਾਂ ਦਾ ਰਾਹੂ ਮਜ਼ਬੂਤ ਹੈ, ਰਾਹੂ ਖੁਸ਼ ਹੈ। ਹੁਣ ਇਹ ਜਿਹੜੇ ਮੈਂ ਤੁਹਾਨੂੰ ਜਿਸ ਤਰ੍ਹਾਂ ਕਿ ਵੀਡੀਓ ਦੀ ਸਟਾਰਟਿੰਗ 'ਚ ਦੱਸਿਆ, ਵੱਡੇ ਵੱਡੇ ਪੋਸਟਾਂ ਤੇ ਬੈਠੇ ਹੋਏ ਨੇ, ਗਵਰਨਮੈਂਟ ਜੌਬ ਵਾਸਤੇ ਪੈਸਾ ਖਾ ਰਹੇ ਹਨ, ਸਰਕਾਰ ਦਾ ਪੈਸਾ ਖਾ ਰਹੇ ਹਨ, ਕੰਮ ਕੁਝ ਨਹੀਂ ਕਰ ਰਹੇ ਹਨ। ਕਿਉਂ? ਕਿਉਂਕਿ ਰਾਹੂ ਉਹਨਾਂ ਦਾ ਮਜ਼ਬੂਤ ਹੈ, ਰਾਹੂ ਖੁਸ਼ ਹੈ, ਇਸ ਕਰਕੇ ਉਹਨਾਂ ਨੂੰ ਧੜਾਧੜ ਪੈਸਾ ਆ ਰਿਹਾ ਹੈ। ਇਸ ਕਰਕੇ ਇਹ ਮਾਚਿਸ ਦੀ ਡੱਬੀ ਦਾ ਉਪਾਅ ਕਰ ਲਓ। ਸ਼ਾਇਦ ਇਹ ਉਪਾਅ ਕਈ ਲੋਕਾਂ ਨੂੰ ਲੱਗੇਗਾ ਕਿ ਕੀ ਹੋ ਜਾਏਗਾ, ਤੇ ਉਹ ਲੋਕ ਤਾਂ ਪਲੀਜ਼ ਨਾ ਹੀ ਕਰਨ, ਤੇ ਉਹ ਪਲੀਜ਼ ਮੇਰਾ ਵੀਡੀਓ ਵੀ ਕਿਉਂ ਹੀ ਦੇਖਦੇ ਹਨ, ਕਿਉਂਕਿ ਮੈਂ ਕਹਿੰਦੀ ਹਾਂ ਵਿਸ਼ਵਾਸ ਨਾਲ ਇੱਕ ਤਾਂ ਵੀਡੀਓ ਦੇਖੋ, ਧਿਆਨ ਨਾਲ, ਸ਼ਾਂਤ ਮਨ ਨਾਲ, ਔਰ ਜਿਵੇਂ ਹੀ ਜੋ ਉਪਾਅ ਦੱਸਿਆ ਜਾਂਦਾ ਹੈ ਉਵੇਂ ਹੀ ਤੁਹਾਡੇ ਮਨ ਵਿੱਚ ਆਣਾ ਚਾਹੀਦਾ ਹੈ, ਅਰੇ ਵਾਹ, ਇਹ ਤਾਂ ਬੜਾ ਹੀ ਸਿੰਪਲ ਜਿਹਾ ਉਪਾਅ ਹੈ, ਇੱਕ ਮਾਚਿਸ ਦੀ ਡੱਬੀ ਤਾਂ ਲੈਣੀ ਹੈ, ਇੱਕ ਨੀਲਾ ਧਾਗਾ ਤੇ ਸਾਡੇ ਘਰ ਵਿੱਚ ਹੁੰਦਾ ਹੀ ਹੈ, ਚੰਦਨ ਦੀ ਲੱਕੜੀ ਜੇ ਹੈ ਤਾਂ ਠੀਕ ਹੈ, ਨਹੀਂ ਤਾਂ ਬਾਹਰੋਂ ਖਰੀਦ ਕੇ ਲਿਆਵਾਂਗੇ, ਕੀ ਹੀ ਫਰਕ ਪੈਂਦਾ ਹੈ। ਆਪਣੀਆਂ ਤੁਸੀਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ ਨਾ ਇੰਨੇ ਇੰਨੇ ਉਪਾਅ ਕਰਕੇ। ਜਦੋਂ ਵੀ ਜਿਸ ਦਿਨ ਤੁਹਾਡੇ, ਦੇਖੋ, ਜਿਹੜਾ ਉਪਾਅ ਤੁਹਾਨੂੰ ਫਿੱਟ ਬੈਠ ਗਿਆ ਨਾ, ਉਸ ਦਿਨ ਤੁਹਾਡੀ ਕਿਸਮਤ ਬਦਲ ਜਾਏਗੀ। ਕਈਆਂ ਨੂੰ ਕਈ ਉਪਾਅ ਦਾ ਨਹੀਂ ਫਾਇਦਾ ਮਿਲਦਾ, ਤੇ ਕਿਉਂ ਨਹੀਂ ਮਿਲਦਾ? ਕਿਉਂਕਿ ਦੇਖੋ, ਸਭ ਦੇ ਔਰਾ ਅਲੱਗ ਹੈ, ਸਭ ਦੇ ਗ੍ਰਹਿ ਅਲੱਗ ਹੈ, ਸਭ ਦੀ ਕੁੰਡਲੀ ਅਲੱਗ ਹੈ। ਪਰ ਇੱਥੇ ਬੈਠੇ ਬੈਠੇ ਜੇਕਰ ਤੁਹਾਨੂੰ ਫ੍ਰੀ ਵਿੱਚ ਇਹ ਉਪਾਅ ਮਿਲ ਰਹੇ ਹਨ ਤਾਂ ਕਿਉਂ ਨਹੀਂ ਤੁਸੀਂ ਕਰਕੇ ਦੇਖ ਸਕਦੇ? ਪਲੀਜ਼, ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਵਿਸ਼ਵਾਸ ਨਾਲ ਜਿਹੜੇ ਵੀ ਮੇਰੇ ਉਪਾਅ ਨੇ, ਮੇਰੇ ਚੈਨਲ ਤੇ ਨਾ ਕਮ ਸੇ ਕਮ 1000 1100 ਵੀਡੀਓ ਹੋ ਗਈਆਂ ਹਨ, ਅਲੱਗ-ਅਲੱਗ ਪਰੇਸ਼ਾਨੀ ਦੀ ਅਲੱਗ-ਅਲੱਗ ਉਪਾਅ ਮੈਂ ਦੱਸੇ ਹੋਏ ਹਨ। ਤਾਂ ਪਲੀਜ਼ ਚੈੱਕ ਕਰਿਆ ਕਰੋ ਤੇ ਉਪਾਅ ਕਰੋ ਤੇ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰੋ, ਕਿਉਂਕਿ ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੈ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।